ਇਹ ਇਤਿਹਾਸਿਕ ਦਿਨ ਹੈ। ਮੇਰੇ ਖਿਆਲ ਕਾਫੀ ਲੰਬੇ ਸਮੇਂ ਤੋਂ ਸਾਡੀ ਇਹ ਸਾਰੇ ਇਲਾਕੇ ਦੀ ਪੁਕਾਰ ਸੀ ਇਹ ਜਿਹੜਾ ਰੋਡ। ਮੈਂ ਅਗਰ ਮੰਤਰੀ ਸਾਹਿਬ ਨੂੰ ਰੋਡਾਂ ਦਾ ਰਾਜਾ ਵੀ ਕਿਹਾ ਜਾਏ ਭੋਏ ਦਾ, ਤੇ ਇਹ ਵੀ ਕੋਈ ਮੇਰੇ ਖਿਆਲ ਅਹ, ਗਲਤ ਗੱਲ ਨਹੀਂ ਹੈ। ਦੱਸਿਆ ਚਸ਼ਮਾ ਵਾਲਾ ਰੋਡ, ਅਸੀਂ ਪੰਜਾਹ ਪੰਜਾਹ ਸਾਲ ਉਮਰ ਹੋ ਗਈ ਹੈ, ਇਸ ਤਰ੍ਹਾਂ ਦੇ ਰੋਡ ਅਸੀਂ ਆਪਣੇ ਹਲਕੇ 'ਚ ਪਹਿਲੀ ਵਾਰ ਦੇਖੇ। ਅਸੀਂ ਥੋੜੇ ਦਿਨ ਪਹਿਲੇ ਚਸ਼ਮਾ ਜਾ ਰਹੇ ਸੀ, ਟਰੈਕਟਰ ਨਹੀਂ ਸੀ ਉੱਥੋਂ ਲੰਘਦਾ, ਬੱਚੇ ਸਕੇਟਿੰਗ ਕਰ ਰਹੇ ਸੀ। ਤੇ ਇਹ ਜਿਹੜੀ ਇਹ ਦੇਣ ਹੈ, ਇਹ ਸਿਰਫ ਦੇਖੋ ਰਾਜਨੀਤੀ ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਲੇਕਿਨ ਜਿਹੜਾ ਬੰਦਾ ਡਿਵੈਲਪਮੈਂਟ ਜਿਹੜਾ ਬੰਦਾ ਡਿਵੈਲਪਮੈਂਟ ਕਰਦਾ ਹੈ, ਉਹਨੂੰ ਸਾਨੂੰ ਭੁੱਲਣਾ ਨਹੀਂ ਚਾਹੀਦਾ। ਔਰ ਅਸੀਂ ਮੰਤਰੀ ਸਾਹਿਬ ਨੂੰ ਇਹੀ ਆਸ਼ਵਾਸਨ ਦਿੰਦੇ ਆ, ਇਹ ਜਿੰਨੇ ਲੋਕ ਖੜੇ ਆ, ਅਸੀਂ ਵੱਧ ਤੋਂ ਵੱਧ ਜਿੰਨੇ ਵੀ ਲੋਕ ਸਾਰੇ ਖੜੇ ਆ, ਅਸੀਂ ਵੱਧ ਤੋਂ ਵੱਧ ਸਪੋਰਟ ਕਰਕੇ ਮੰਤਰੀ ਸਾਹਿਬ ਨੂੰ ਹੋਰ ਉੱਪਰ ਲੈ ਕੇ ਜਾਈਏ, ਤਾਂ ਕਿ ਅੱਗੇ ਡਿਪਟੀ ਸੀਐਮ ਖਾਲੀ ਹੈ, ਅੱਗੇ ਸਾਨੂੰ ਇਹ ਚਾਹੀਦਾ ਹੈ ਕਿ ਜਿਸ ਹਿਸਾਬ ਨਾਲ ਸਾਡੇ ਇਲਾਕੇ 'ਚ ਕੰਮ ਹੋ ਰਿਹਾ ਹੈ, ਔਰ ਅੱਜ ਤੱਕ ਕੋਈ ਐਸਾ ਮੰਤਰੀ ਨਹੀਂ ਦੇਖਿਆ, ਕਿਉਂਕਿ ਸਵੇਰੇ ਤੁਸੀਂ ਵੀ ਜਾਂਦੇ ਹੀ ਹੋ, ਸਵੇਰੇ ਸਾਢੇ ਛੇ ਸੱਤ ਵਜੇ ਉੱਠ ਜਾਂਦੇ ਆ ਔਰ ਰਾਤ ਨੂੰ ਨੌ ਦਸ ਗਿਆਰਾਂ, ਰਾਤੀ ਮੈਨੂੰ ਸਾਢੇ ਨੌ ਵਜੇ ਪਰਸੋਂ ਫੋਨ ਆਇਆ, ਕਹਿੰਦੇ ਚੱਲਣਾ। ਮੈਂ ਕਿਹਾ ਕਿੱਥੇ ਜੀ? ਤੇ ਇੱਥੇ ਆਣਾ ਵੀ ਰੋਡ ਦਾ ਅਸੀਂ ਉਦਘਾਟਨ ਕਿੱਧਰੋਂ ਕਰੀਏ। ਇੱਕ ਦਿਨ ਰਾਤ ਨੂੰ ਗੱਡੀ ਫੜੀ ਤੇ ਰੋਡ ਦਾ ਕੰਮ ਲੱਗਿਆ ਆਪਣੀ ਗੱਡੀ 'ਚ ਬਹਿ ਕੇ। ਤੇ ਮਤਲਬ ਇਸ ਤਰ੍ਹਾਂ ਦੇ ਲੋਕ ਕਿੱਥੇ ਮਿਲ ਸਕਦੇ ਆ? ਰਾਜਨੀਤੀ ਹੋ ਸਕਦਾ ਹਰ ਬੰਦਾ ਅਲੱਗ-ਅਲੱਗ ਤਰੀਕੇ ਦਾ ਅ, ਅ, ਕਿਸੇ ਪਾਰਟੀ ਨਾਲ ਜੁੜਿਆ, ਲੇਕਿਨ ਦੋਸਤੋ ਇੱਕ ਇਨਸਾਨ ਦੇਖਣਾ ਚਾਹੀਦਾ। ਇਸ ਤਰ੍ਹਾਂ ਦਾ ਇਨਸਾਨ ਭੋਏ ਹਲਕੇ 'ਚ ਨਾ ਮਿਲਿਆ ਤੇ ਮੈਨੂੰ ਨਹੀਂ ਲੱਗਦਾ ਸਾਨੂੰ ਇਸ ਤਰ੍ਹਾਂ ਦਾ ਮਿਲਣਾ। ਇਸ ਕਰਕੇ ਸਾਨੂੰ ਸਾਰਿਆਂ ਨੂੰ ਮਿਲ ਕੇ ਜਿਹੜਾ ਹੈ ਮੰਤਰੀ ਸਾਹਿਬ ਦੀ ਸਪੋਰਟ, ਉਹਨਾਂ ਦੀਆਂ ਬਾਹਾਂ ਬੰਨੀਆਂ ਚਾਹੀਦੀਆਂ।